ਪੰਜਾਬ ਸਰਕਾਰ ਵੱਲੋਂ ਪਿੰਡਾਂ ਦੀਆਂ ਸੜਕਾਂ ਦੀ ਮੁਰੰਮਤ ਵੱਡੇ ਪੱਧਰ ਤੇ ਸ਼ੁਰੂ ਕੀਤੀ ਜਾ ਰਹੀ ਹੈ, ਜਿਸ ਤਹਿਤ ਹਲਕਾ ਨਾਭਾ ਦੇ ਪਿੰਡਾਂ ਨੂੰ ਲੱਗਦੀਆਂ ਲਿੰਕ ਸੜਕਾਂ ਦੇ ਕੰਮ ਵੀ ਸ਼ੁਰੂ ਹੋ ਚੁੱਕਿਆ, ਜਿਸ ਸਕੀਮ ਤਹਿਤ ਨਾਭਾ ਬੀੜ ਦੁਸਾਂਝ ਸੜਕ ਦੀ ਸਪੈਸ਼ਲ ਰਿਪੇਅਰ ਦਾ ਪੱਥਰ ਰੱਖਿਆ ਗਿਆ। ਇਨ੍ਹਾਂ ਵਿਚਾਰਾਂ ਪ੍ਰਗਟਾਵਾ ਗੁਰਦੇਵ ਸਿੰਘ ਦੇਵ ਮਾਨ ਐਮਐਲਏ ਨਾਭਾ ਦੇ ਚੌਧਰੀ ਮਾਜਰਾ ਪੁਲੀ ਵਿਖੇ ਸੜਕ ਦੀ ਸਪੈਸ਼ਲ ਰਿਪੇਅਰ ਦਾ ਨੀਂਹ ਰੱਖਣ ਉਪਰੰਤ ਕੀਤਾ। ਉਹਨਾਂ ਦੱਸਿਆ ਕਿ ਸੜਕ ਦੀ ਲੰਬਾਈ ਤਕਰੀਬਨ ਛੇ ਕਿਲੋਮੀਟਰ ਹੈ, ਇਸ ਦੇ ਉੱਪਰ ਤਕਰੀਬਨ ਤਿੰਨ ਕਰੋੜ ਦੀ ਲਾਗਤ ਆਉਣੀ ਹੈ। ਉਹਨਾਂ ਹੋਰ ਕੀ ਦੱਸਿਆ, ਤੁਸੀਂ ਵੀ ਸੁਣੋ।
ਅੱਜ ਤੁਹਾਡੇ ਵੱਲੋਂ ਮ- ਸੜਕ ਦਾ ਜਿਹੜਾ ਨੀਂਹ ਪੱਥਰ ਰੱਖਿਆ ਗਿਆ, ਕੀ ਕਹੋਗੇ?
ਅ, ਪਿਛਲੇ ਬੜੇ ਲੰਮੇ ਸਮੇਂ ਤੋਂ ਵਿਧਾਨ ਸਭਾ ਨਾਭਾ ਦੀ ਅਗਰ ਗੱਲ ਕਰੀਏ ਤਾਂ ਬਹੁਤ ਸਾਰੀਆਂ ਸੜਕਾਂ ਪਿਛਲੇ ਦਸ ਪੰਦਰਾਂ ਸਾਲਾਂ ਤੋਂ ਨਹੀਂ ਸੀ ਬਣੀਆਂ। ਤਾਂ ਅਸੀਂ ਕੋਸ਼ਿਸ਼ ਕਰਕੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਹੋਰਾਂ ਨੂੰ ਬੇਨਤੀ ਕੀਤੀ, ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਔਰ ਬਿਆਲੀ ਸੜਕਾਂ ਨਾਭਾ ਵਿਧਾਨ ਸਭਾ ਦੀਆਂ ਮਨਜ਼ੂਰ ਹੋਈਆਂ ਨੇ। ਅੱਜ ਪਹਿਲੀ ਸੜਕ ਜਿਹੜੀ ਹੈ ਜੀ, ਇਹ ਬੀੜ ਦੁਸਾਂਝ ਰੋਡ ਜਿਹੜੀ ਹੈ, ਜਿਹਦੀ ਲੰਬਾਈ ਲਗਭਗ ਛੇ ਕਿਲੋਮੀਟਰ ਹੈ ਔਰ ਇਹਦੀ ਟੋਟਲ ਕਾਸਟ ਜਿਹੜੀ ਹੈ ਜੀ ਦੋ ਕਰੋੜ ਤਰਾਨਵੇਂ ਲੱਖ ਰੁਪਇਆ ਤੇ ਇਹਦੀ ਮੇਨਟੇਨੈਂਸ ਵਾਸਤੇ ਸਤਾਈ ਲੱਖ ਰੁਪਏ ਐਕਸਟਰਾ ਰੱਖਿਆ ਗਿਆ ਤਾਂ ਕਿ ਬਾਅਦ ਦੇ ਵਿੱਚ ਕੋਈ ਪੈਚ ਵਰਕ ਕਰਨਾ ਪੈਂਦਾ ਜਿਵੇਂ ਪੰਜ ਸਾਲਾਂ ਦੇ ਦਰਮਿਆਨ। ਤੇ ਅ, ਇਹਦਾ ਜਿਹੜਾ ਸ਼ੁਰੂਆਤ ਅੱਜ ਹੋ ਰਹੀ ਹੈ ਜੀ ਤੇ ਉਦਘਾਟਨ ਕਰ ਦਿੱਤਾ ਗਿਆ ਜੀ ਤੇ ਬਹੁਤ ਹੀ ਸ਼ਾਨਦਾਰ ਸੜਕ ਜਿਹੜੀ ਬਣ ਕੇ ਤਿਆਰ ਹੋਏਗੀ। ਇਸ ਤੋਂ ਇਲਾਵਾ ਅਸੀਂ ਨੌ ਸੜਕਾਂ ਦੇ ਉਦਘਾਟਨ ਹੋਰ ਲਾਈਨ ਅਪ ਕੀਤੇ ਹੋਏ ਨੇ ਜਿੱਥੇ ਸੜਕਾਂ ਦੀ ਸ਼ੁਰੂਆਤ ਹੋ ਰਹੀ ਹੈ। ਸਭ ਤੋਂ ਵੱਡੀ ਸੜਕ ਜਿਹੜੀ ਹੈ ਜੀ ਬਾਬਰਪੁਰ ਵਾਲੀ ਹੈ, ਕੌਲ ਵਾਲੀ ਹੈ, ਜਿਹਦਾ ਬਹੁਤ ਲੰਮੇ ਸਮੇਂ ਤੋਂ ਮੰਗ ਸੀਗੀ, ਉਹ ਸੜਕ ਦਾ ਵੀ ਉਦਘਾਟਨ ਅਸੀਂ ਕਰਨ ਜਾ ਰਹੇ ਹਾਂ ਔਰ ਬਹੁਤ ਹੀ ਸ਼ਾਨਦਾਰ ਸੜਕ। ਅਸੀਂ ਮੁੱਖ ਮੰਤਰੀ ਸਾਹਿਬ ਕੋਲ ਐਪਲੀ- ਐਪਲੀਕੇਸ਼ਨ ਭੇਜੀ ਹੈ ਕਿ ਇਹ ਸੜਕ ਜਿਹੜੀ ਹੈ ਸਪੈਸ਼ਲ ਬਾਰਾਂ ਫੁੱਟ ਦੀ ਜਗ੍ਹਾ ਅਠਾਰਾਂ ਫੁੱਟ ਕੀਤੀ ਜਾਵੇ। ਅਗਰ ਅਠਾਰਾਂ ਫੁੱਟ ਹੋ ਗਈ ਤਾਂ ਬਹੁਤ ਹੀ ਸ਼ਾਨਦਾਰ ਪੂਰੇ ਇਲਾਕੇ ਨੂੰ ਇਹਦਾ ਫਾਇਦਾ ਜਿਹੜਾ ਹੋਣਾ ਤੇ ਉਹਦਾ ਬਜਟ ਤਿਆਰ ਹੈ ਜੀ, ਟੈਂਡਰ ਲੱਗ ਚੁੱਕੇ ਨੇ, ਸਾਰਾ ਕੁਝ ਤਿਆਰ ਹੈ। ਸੋ ਇਲਾਕੇ ਦੀ ਬਹੁਤ ਦੇਰ ਤੋਂ ਇਹ ਮੰਗ ਸੀਗੀ, ਅੱਜ ਇਹ ਮੰਗ ਪੂਰੀ ਹੋਈ।
ਦੇ ਐਮਐਲਏ ਸਾਹਿਬ ਪਹੁੰਚੇ ਨੇ ਆਪਣਾ ਇੱਥੇ, ਜੋ ਕਿ ਰਹਿੰਦੀਆਂ ਸੀਗੀਆਂ ਆਪਣਾ ਰੋਡਾਂ ਦਾ ਕਰਨ ਵਾਸਤੇ ਆਏ ਨੇ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਇਲਾਕੇ ਐਮਐਲਏ ਸਾਹਿਬ ਦਾ। ਜੋ ਕੋਈ ਬਾਕੀ ਵੀ ਰਹਿੰਦੀਆਂ ਨੇ ਜਿਹੜੀਆਂ ਸਹੂਲਤਾਂ ਨੇ, ਉਹਨਾਂ ਨੂੰ ਪੂਰਾ ਕਰਨਗੇ।
ਐਮਐਲਏ ਸਾਹਿਬ ਨੇ ਸੜਕ ਦਾ ਉਦਘਾਟਨ ਕੀਤਾ, ਕੀ ਕਹੋਗੇ?
ਇਹ ਨਾਭਾ ਬੀੜ ਦੁਸਾਂਝ ਰੋਡ ਦਾ ਉਦਘਾਟਨ ਕਰਿਆ ਐਮਐਲਏ ਸਾਹਿਬ ਨੇ, ਜਿਹਦੀ ਲੈਂਥ ਪੰਜ ਪੁਆਇੰਟ ਪਚਾਨਵੇਂ ਕਿਲੋਮੀਟਰ ਹੈ। ਪਹਿਲਾਂ ਇਹਦੀ ਰਿਪੇਅਰ ਦੋ ਹਜ਼ਾਰ ਅਠਾਰਾਂ ਚ ਪੀਐਮਜੀਐਸਵਾਈ ਚ ਕਰੀ ਸੀ ਤੇ ਹੁਣ ਇਹਦੀ ਸਪੈਸ਼ਲ ਰਿਪੇਅਰ ਅਸੀਂ ਕਰਨ ਜਾ ਰਹੇ ਹਾਂ ਤੀਹ ਚੁਰੰਜਾ ਹੈਡ ਦੇ ਅੰਡਰ, ਤੇ ਇਹ ਨੌਂ ਮਹੀਨੇ ਦਾ ਇਹਦਾ ਟਾਈਮ ਹੈ। ਨੌਂ ਛੇ ਨੂੰ ਇਹਦਾ ਕੰਮ ਕੰਪਲੀਟ ਕਰ ਦਿੱਤਾ ਜਾਊਗਾ।